ਸਾਰੇ Kabaddi ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel update kabaddi ਦੇ ਉੱਪਰ। ਤਾਂ ਦੋਸਤੋ, ਅੱਜ ਗੱਲ ਕਰਾਂਗੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਣ ਵਾਲੇ ਵੱਡੇ ਕਬੱਡੀ ਕੱਪ ਬਾਰੇ। ਤਾਂ ਹਾਂਜੀ ਦੋਸਤੋ ਜੀ ਦੋਸਤੋ, ਇਹ ਕਬੱਡੀ ਕੱਪ 15 ਅਤੇ 16 ਫਰਵਰੀ 2024 ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਭਾਦੜਾ ਵਿਖੇ ਕਰਵਾਇਆ ਜਾ ਰਿਹਾ, ਜਿੱਥੇ ਕਿ ਕਬੱਡੀ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਹੋਊ 61,000, ਦੂਜਾ 51,000। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਬੈਸਟ ਰੇਡਰ ਅਤੇ ਬੈਸਟ ਜਾਫੀ ਦੇ ਲਈ। ਤਾਂ ਦੋਸਤੋ, ਇੱਥੇ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਘੋੜੇ ਦਿੱਤੇ ਜਾਣਗੇ। ਅਤੇ ਦੋਸਤੋ, ਇੱਥੇ ਕਬੱਡੀ ਓਪਨ ਦੀਆਂ ਪਹਿਲੀਆਂ 32 ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ, ਜੋ ਟਾਈਮ ਸਿਰ ਪਹੁੰਚ ਜਾਣਗੀਆਂ ਅਤੇ ਟਾਈਮ ਸਿਰ ਫਾਈਨਲ ਮੈਚ ਹੋਊਗਾ। ਅਤੇ ਦੋਸਤੋ, ਇਹ ਇਸ ਟੂਰਨਾਮੈਂਟ ਦਾ ਲਾਈਵ ਚੱਲੇਗਾ Kabaddi 123 'ਤੇ। ਤਾਂ ਸਾਰੇ ਭਰਾ ਇਸ ਕੱਪ ਦੇ ਉੱਪਰ ਜ਼ਰੂਰ ਪਹੁੰਚਿਓ ਅਤੇ ਜੇ ਨਾ ਪਹੁੰਚ ਸਕੇ ਤਾਂ ਲਾਈਵ ਦੇ ਜ਼ਰੀਏ ਜ਼ਰੂਰ ਆਨੰਦ ਮਾਣਿਓ। ਇਹੀ ਵੱਡੀ ਜਾਣਕਾਰੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਸੀ। ਜੇਕਰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਦੋਸਤੋ, ਇਸ ਕੱਪ ਦੇ ਉੱਪਰ ਪੰਜਾਬ ਅਤੇ ਹਰਿਆਣੇ ਦੇ ਚੋਟੀ ਦੇ ਸਟਾਰ ਪੁੱਜਣ ਜਾ ਰਹੇ ਹਨ। ਧੰਨਵਾਦ ਦੋਸਤੋ।